ਫਾਜ਼ਿਲਕਾ ਪੁਲਿਸ ਨੇ ਇੱਕ BSF ਨਾਲ ਜਿਹੜਾ ਜੁਆਇੰਟ ਆਪਰੇਸ਼ਨ ਦੇ ਦੌਰਾਨ ਕੱਲ੍ਹ ਬਹੁਤ ਵਧੀਆ ਸਾਨੂੰ ਕਾਮਯਾਬੀ ਹਾਸਲ ਹੋਈ। ਇਹਦੇ ਵਿੱਚ ਅਸੀਂ ਦੋ ਵਿਅਕਤੀਆਂ ਨੂੰ ਇੰਟਰਸੈਪਟ ਕੀਤਾ, ਗੁਰਵਿੰਦਰ ਸਿੰਘ ਉਰਫ ਗਿੰਦੂ, ਸੋਨਾ ਸਿੰਘ ਪੁੱਤਰ ਰਾਜ ਸਿੰਘ। ਇਹਨਾਂ ਨੂੰ ਜਦੋਂ ਆਪਾਂ ਇਨਪੁਟ ਬੇਸਡ ਸਾਡਾ ਆਪਰੇਸ਼ਨ ਸੀਗਾ, ਜਦੋਂ ਇਹਨਾਂ ਨੂੰ ਆਪਾਂ ਫੜ ਕੇ ਪੁੱਛ ਵੇਖਿਆ ਤੇ ਇਹਨਾਂ ਕੋਲੋਂ ਸਾਨੂੰ ਕਰੀਬ ਜਿਹੜੇ 16 ਪਿਸਟਲ ਜਿਹੜੇ ਬਰਾਮਦ ਹੋਏ, ਜਿਹੜੇ ਫੋਰਨ ਮੇਡ ਨੇ, ਸਾਰੇ ਹੀ ਆਟੋਮੈਟਿਕ ਪਿਸਟਲ ਹੈ, ਪਲੱਸ ਕੁਛ ਮੈਗਜ਼ੀਨ ਮਿਲੇ ਤੇ ਗੋਲੀਆਂ ਵਗੈਰਾ ਮਿਲੀਆਂ ਕਰੀਬ 1847। ਸੋ ਇਹ ਮੋਟਰਸਾਈਕਲ ਤੇ ਆ ਰਹੇ ਸੀਗੇ। ਸੋ ਸਾਡੇ ਵੱਲੋਂ ਇੱਕ ਜੁਆਇੰਟ ਆਪਰੇਸ਼ਨ ਦੇ ਇਹਨਾਂ ਨੂੰ ਜਿਹੜਾ ਫੜਿਆ ਗਿਆ। ਹੁਣ ਸਾਡੇ ਵੱਲੋਂ ਇਸ ਕੇਸ ਵਿੱਚ ਜਿਹੜੀ ਪੁੱਛਗਿੱਛ ਕੀਤੀ ਜਾ ਰਹੀ ਹੈ, ਇਹਨਾਂ ਤੋਂ ਪੁੱਛਣ ਕਿਛਣ ਤੋਂ ਆਇਆ ਪਤਾ ਲੱਗਾ ਵੀ ਇਹ ਜਿਹੜੇ ਵੈਪਨ ਸੀਗੇ ਇਹਨਾਂ ਨੇ ਇਹ GG2 area ਦੇ ਵਿੱਚੋਂ ਜਿਹੜੇ ਉਧਰੋਂ ਦੀ ਇਹਨਾਂ ਨੇ ਆ ਫਲੱਡ ਦਾ ਜਿਹੜਾ ਫਾਇਦਾ ਲੈਂਦੇ ਹੋਏ ਜਿਹੜੇ ਇਹਨਾਂ ਨੇ ਉਠਾਏ ਆ, ਕਿਉਂ ਫਲੱਡ ਦੇ ਦਿਨਾਂ 'ਚ ਜਿਹੜੀ ਮੂਵਮੈਂਟ ਜਿਹੜੀ ਆਪਣੇ ਸਿਕਿਉਰਿਟੀ ਦੀ ਜਾਂ BSF ਦੀ ਉਹ ਘਟ ਜਾਂਦੀ ਥੋੜ੍ਹੀ। ਸੋ ਇਸ ਕਰਕੇ ਜਿਹੜੇ ਉੱਥੋਂ ਇਹ ਲੰਘਾਉਣ ਵਿੱਚ ਕਾਮਯਾਬ ਹੋ ਗਏ। ਲੇਕਿਨ ਹੁਣ ਇਸ ਤੋਂ ਜਿਹੜੀ ਸਾਡੀ ਅੱਗੇ ਫਰਦਰ ਜਿਹੜੀ ਪੁੱਛਗਿੱਛ ਜਿਹੜੀ ਕਰ ਰਹੇ ਹਾਂ ਤੇ ਇਹਦਾ ਬੈਕਵਰਡ ਤੇ ਫਾਰਵਰਡ ਲਿੰਕੇਜ ਵੀ ਅਸੀਂ ਪ੍ਰੋਬ ਕਰ ਰਹੇ ਹਾਂ। ਆਸ ਹੈ ਕਿ ਅਸੀਂ ਜਿਹੜੀਆਂ ਇਸ ਮਾਮਲੇ ਦੇ ਵਿੱਚ ਹੋਰ ਜਿਹੜੀਆਂ ਰਿਕਵਰੀਆਂ ਕਰਾਂਗੇ।
ਸਰ, ਜਿਹੜੇ ਬਰਾਮਦ ਹਥਿਆਰ ਹੋਈ ਹੈ, ਇਹ ਤੁਸੀਂ ਵੀ ਐਸਪੀਓ ਸਾਡੇ ਸਾਰੇ ਕਰਮਚਾਰੀ ਖੜੇ ਨੇ, ਇਹ ਹੋ ਸਕਦਾ ਪਹਿਲੀ ਵਾਰ ਲੈ ਕੇ ਆਏ, ਪਹਿਲੇ ਵੀ ਲੈ ਕੇ ਆਏ ਹੋਣਗੇ ਨਾ, ਜਿੰਨੇ ਹਥਿਆਰ ਇਸ ਟਾਈਮ ਲੈ ਕੇ ਆਏ, ਪਹਿਲਾਂ ਕਿਹੜਾ ਇੰਨਾ ਵੱਡਾ ਨਹੀਂ ਲੱਗਦਾ ਕਦੇ ਵੀ ਕਿਸੇ ਰੋਡ।
ਵੇਖੋ, ਕੋਈ ਮੁਲਜ਼ਮ ਫੜ ਲਓ, ਉਹ ਕਹਿੰਦਾ ਮੈਂ ਪਹਿਲੀ ਵਾਰੀ ਗਿਆ, ਪਰ ਅਸੀਂ ਸਸਟੇਨਡ ਇੰਟਰੋਗੇਸ਼ਨ ਕਰ ਰਹੇ ਹਾਂ। ਉਹਦੇ ਵਿੱਚ ਆਪਾਂ ਇਸ ਕਨਕਲੂਜਨ ਤੇ ਪਹੁੰਚਾਂਗੇ ਵੀ ਇਹ ਕਿੰਨੀ ਦੇਰ ਤੋਂ ਇਸ ਟ੍ਰੇਡ ਵਿੱਚ ਇਨਵੋਲਵ ਨੇ। ਸੋ ਅਸੀਂ ਇਹਦੇ ਬਿਲਕੁਲ ਤਹਿ ਤੱਕ ਜਾ ਕੇ ਤੇ ਜਿਹੜਾ ਜੋ ਵੀ ਬਣਦੀ ਕਾਰਵਾਈ ਉਹ ਕਰਾਂਗੇ।
ਸਰ, ਜਿੰਨੇ ਹਥਿਆਰ ਪਕੜੇ ਗਏ ਨੇ, ਜਿਹੜੇ ਮੁਲਜ਼ਮ ਪਕੜੇ ਗਏ ਨੇ ਦੋ, ਤੇ ਇਹ ਸਤਾਰੇ ਦੀ ਗੱਲ ਹੈ, ਹਰ ਬੰਦਾ ਸਾਨੂੰ ਸਾਲ ਕੱਲ੍ਹ ਦੇ ਫੜੀ ਤੋਂ ਬਾਅਦ ਪੱਤਰਕਾਰਾਂ ਨੂੰ ਫੋਨ ਆਉਂਦੇ ਨੇ, ਇਹਦਾ ਮਾਸਟਰ ਮਾਈਂਡ ਜਿਹੜਾ ਵੱਡਾ ਹੈ, ਇਹਨਾਂ ਪਿੱਛੇ ਬੈਕਫੁੱਟ ਤੇ ਵੱਡਾ ਆਦਮੀ ਹੋਣਾ ਕੋਈ ਜਿੰਨਾ ਹਥਿਆਰ ਸੁਪਰ ਬੰਦਾ ਲੈ ਕੇ ਆਇਆ।
ਵੇਖੋ, ਜਿਹੜੇ ਕੰਮ ਕਰਦੇ ਆ ਨੈਟਵਰਕਿੰਗ ਤੇ ਇਹਨਾਂ ਦੀ ਹੁੰਦੀ ਆ, ਪਰ ਪੰਜਾਬ ਪੁਲਿਸ ਨੇ ਇਹਨਾਂ ਦੀ ਨੈਟਵਰਕ ਬਿਲਕੁਲ ਤੋੜਤੀ ਆ। ਤੁਸੀਂ ਐਵਰੀ ਡੇ ਵੇਖੋ, ਜੇ ਕ੍ਰਾਸ ਕਰਾਉਂਦੇ ਆ ਤੇ ਆਪਾਂ ਫੜ ਲੈਂਦੇ ਇਹਨਾਂ ਨੂੰ। 27 ਪਿਸਟਲ ਪਰਸੋਂ ਕੱਲ੍ਹ ਫੜੇ ਸੀ ਕਿ ਮਾਰਨਿੰਗ, ਫਿਰ ਕੱਲ੍ਹ ਅਸੀਂ ਰਾਤ ਨੂੰ ਅਸੀਂ ਫੜ ਲਏ। ਸੋ ਸਾਡੇ ਵੱਲੋਂ ਇਹ ਜਿੰਨੇ ਮਰਜ਼ੀ ਤੇਜ਼ ਤਰਾਰ ਹੋ ਜਾਣ, ਪਰ ਅਸੀਂ ਇਹਨਾਂ ਨੂੰ ਫੜ ਲੈਂਦੇ ਇਹਨਾਂ ਨੂੰ।
ਸਰ, ਅੱਗੇ ਕਿੱਥੇ ਸਪਲਾਈ ਕੀਤੇ ਜਾਣੇ ਸੀ?
ਵੇਖੋ, ਇਹਨਾਂ ਹੁਣ ਕੁਝ ਬੰਦੇ ਸਾਡੇ ਫੜਨ ਵਾਲੇ ਰਹਿ ਗਏ ਆ, ਉਹਨਾਂ ਨੂੰ ਅਸੀਂ ਜਲਦੀ ਅਰੈਸਟ ਕਰਕੇ ਇਹ ਸਾਰਾ ਜਿਹੜਾ ਇਹਦਾ ਫਾਰਵਰਡ ਲਿੰਕੇਜ ਵਾਲਾ ਉਹ ਵੀ ਅਸੀਂ ਟਰੇਸ ਕਰ ਲਾਂਗੇ।
ਸਰ, ਬਾਰਡਰ ਪਾਰ ਤੋਂ ਇੰਨੀ ਵੱਡੀ ਮਾਤਰਾ 'ਚ ਹਥਿਆਰ ਆਉਣੇ, ਕੀ ਮਕਸਦ ਇਹਦੇ ਪਿੱਛੇ ਹੋ ਸਕਦਾ?
ਵੇਖੋ, ਉਹ ਤੇ ਟਰਾਈ ਕਰਦੇ ਆ ਭੇਜਣ ਦੀ, ਲੇਕਿਨ ਸਾਡੇ ਵੱਲੋਂ ਬਹੁਤ ਸਖਤੀ ਆ, ਅਸੀਂ ਇਹਨਾਂ ਨੂੰ ਕਾਮਯਾਬ ਨਹੀਂ ਹੋਣ ਦਿੰਦੇ।
ਸਰ, ਇਸ ਘਟਨਾ ਤੋਂ ਬਾਅਦ ਕੋਈ ਹੋਰ ਚੌਕਸੀ ਵਧਾਈ ਗਈ ਜੀ?
ਕਿਹੜੀ ਘਟਨਾ ਤੋਂ ਬਾਅਦ?
ਆਹ ਜਿਹੜੇ ਬਰਾਮਦਗੀ ਤੋਂ ਬਾਅਦ।
ਜੋ ਬਰਾਮਦਗੀਆਂ ਹੋਈਆਂ।
ਵੇਖੋ, ਸਾਡੀ ਜਿਹੜੀ ਪੰਜਾਬ ਪੁਲਿਸ ਆ, ਹਮੇਸ਼ਾ ਹੀ ਚੌਕਸ ਆ। ਤੁਸੀਂ ਵੇਖੋ ਵੀ ਜਿੰਨੇ ਵੀ ਇੱਥੇ ਕ੍ਰਾਈਮ ਹੋਏ, ਸਾਰੇ ਸਾਰੇ ਦੇ ਸਾਰੇ ਟਰੇਸ ਆ। ਸੋ ਇਸ ਕਰਕੇ ਸਾਨੂੰ ਇਸ ਚੀਜ਼ ਦਾ ਸ਼ੱਕਾ ਨਹੀਂ ਹੋਣਾ ਚਾਹੀਦਾ ਵੀ ਇਹ ਕੋਈ ਹਥਿਆਰ ਲਿਆ ਰਿਹਾ, ਅਸੀਂ ਡਰ ਕੇ ਰਹੀਏ। ਠੀਕ ਹੈ, ਜੇ ਲਿਆਉਂਦੇ ਤਾਂ ਅਸੀਂ ਫੜ ਵੀ ਲੈਂਦੇ ਇਹਨਾਂ ਤੋਂ।